ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। Bathinda ਦੇ ਅਮਰੀਕ ਸਿੰਘ ਰੋਡ ਦੇ ਉੱਤੇ ਇੱਕ ਕਾਰ ਨੂੰ ਲੱਗੀ ਭਿਆਨਕ ਅੱਗ। ਫਾਇਰ ਬ੍ਰਿਗੇਡ ਕਰਮਚਾਰੀਆਂ ਨੇ ਪਹੁੰਚ ਕੇ ਅੱਗ ਦੇ ਉੱਤੇ ਪਾਇਆ ਕਾਬੂ। ਮੌਕੇ ਦੇ ਉੱਤੇ ਸਹਾਰਾ ਜਨ ਸੇਵਾ ਦੀ ਟੀਮ ਨੇ ਪਹੁੰਚ ਕੇ ਜ਼ਖਮੀ ਨੂੰ ਸਿਵਲ ਹਸਪੀਟਲ ਬਠਿੰਡਾ ਦੇ ਵਿੱਚ ਪਹੁੰਚਾਇਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਕਾਰ ਨੂੰ ਇੰਨੀ ਕੁ ਭਿਆਨਕ ਅੱਗ ਲੱਗੀ ਕਿ ਉਹ ਥੋੜ੍ਹੀ ਜਿਹੀ ਦੇਰ ਦੇ ਵਿੱਚ ਮੱਚ ਕੇ ਸੁਆਹ ਹੋ ਗਈ। ਆਓ ਤੁਹਾਨੂੰ ਦਿਖਾਉਂਦੇ ਮੌਕੇ ਦੀਆਂ ਤਸਵੀਰਾਂ ਅਮਰੀਕ ਸਿੰਘ ਰੋਡ ਤੇ ਕਾਰ ਦੀਆਂ।
ਕੀ ਹਾਲ ਹੈ ਜੀ?
ਹੁਣੇ ਹੁਣੇ ਦੀ ਖਬਰ ਹੈ ਜੀ, ਬਠਿੰਡਾ ਲਾਈਵ ਤੇ।
ਕੀ ਨਾਮ ਹੈ ਜੀ, ਕੀ ਮਾਮਲਾ ਹੈ ਹੋਇਆ?
ਸਰ, ਮੇਰਾ ਨਾਮ ਸੰਦੀਪ ਸਿੰਘ ਆ, ਸਹਾਰਾ ਜਨ ਸੇਵਾ ਵਲੰਟੀਅਰ ਆ। ਸਾਨੂੰ ਥੋੜ੍ਹੀ ਦੇਰ ਪਹਿਲਾਂ ਇਤਲਾਹ ਮਿਲੀ ਸੀ ਕਿ ਬਠਿੰਡਾ ਅਮਰੀਕ ਸਿੰਘ ਰੋਡ ਜਿੱਥੇ ਸੰਡੇ ਸੇਲ ਆ, ਉੱਥੇ ਇੱਕ ਕਾਰ ਨੂੰ ਅੱਗ ਲੱਗ ਗਈ। ਸੂਚਨਾ ਮਿਲਣ ਤੇ ਸਹਾਰਾ ਜਨ ਸੇਵਾ ਐਂਬੂਲੈਂਸ ਟੀਮ ਨੇ ਸੰਦੀਪ ਗਿੱਲ ਮੌਕੇ ਤੇ ਆ ਕੇ ਦੇਖਿਆ ਤੇ ਫਾਇਰ ਬ੍ਰਿਗੇਡ ਵੀ ਅੱਗ ਬੁਝਾਉਣ ਤੇ ਲੱਗੀ ਹੋਈ ਸੀ। ਜਿਹੜਾ ਕਿ ਕਾਰ ਦਾ ਡਰਾਈਵਰ ਸੀਗਾ, ਲੋਕਾਂ ਦੀ ਰਾਹਗੀਰ ਲੋਕਾਂ ਦੀ ਮਦਦ ਨਾਲ ਉਹਨੂੰ ਬਾਹਰ ਕੱਢਿਆ ਗਿਆ ਤੇ ਉਹਨੂੰ ਚੱਕ ਕੇ ਸਿਵਲ ਹਸਪਤਾਲ ਲੈ ਕੇ ਆਏ। ਬਾਕੀ ਇਲਾਜ ਚੱਲ ਰਿਹਾ। ਪਵਨ ਕੁਮਾਰ ਨਾਮ ਆ, ਉਣੰਜਾ ਸਾਲ ਉਮਰ ਆ, ਪ੍ਰਤਾਪ ਨਗਰ ਦਾ ਰਹਿਣ ਵਾਲਾ ਗਾ। ਇਹਦੇ ਦੱਸਣ ਮੁਤਾਬਕ ਕਹਿੰਦੇ ਇੰਜਨ ਦੇ ਵਿੱਚੋਂ ਕੋਈ ਸ਼ਾਰਟ ਸਰਕਟ ਹੋਏ, ਜਿਸ ਕਾਰਨ ਗੱਡੀ ਨੇ ਕਾਫੀ ਧੂੰਆਂ ਫੜ ਲਿਆ, ਉਦੋਂ ਬਾਅਦ ਅੱਗ ਲੱਗ ਗਈ ਤੇ ਫਾਇਰ ਬ੍ਰਿਗੇਡ ਟੀਮ ਵੀ ਮੌਕੇ ਤੇ ਆ ਤੇ ਕਾਰ ਤੇ ਅੱਗ ਲੱਗੀ ਹੋਈ ਸੀ ਤੇ ਫਾਇਰ ਬ੍ਰਿਗੇਡ ਨੇ ਕਾਰ ਨੂੰ ਆ ਆ ਜਿਹੜੀ ਅੱਗ ਲੱਗੀ ਹੋਈ ਸੀ ਕਾਬੂ ਪਾ ਲਿਆ ਗਿਆ ਤੇ ਇਹਨੂੰ ਹਸਪਤਾਲ ਲੈ ਕੇ ਆਏ, ਬਾਕੀ ਇਲਾਜ ਚੱਲ ਰਿਹਾ ਸਰ ਇਹਦਾ।
ਕਿਹੋ ਜਿਹੇ ਹਾਲਾਤ ਨੇ ਇਸ ਸਮੇਂ?
ਹਾਲਾਤ ਠੀਕ ਹੈ ਸਰ, ਟ੍ਰੀਟਮੈਂਟ ਚੱਲ ਰਿਹਾ ਬਾਕੀ ਜੀ ਇਲਾਜ ਜੀ।